ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਜੀਤ ਸਿੰਘ ਸਰਹਾਲੀ ਮੰਡ ਕੋਟ ਬੁੱਢਾ ਜਥੇਬੰਦੀ ਦਾ ਸੂਬਾਈ ਆਗੂ। ਅੱਜ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਸੰਗਤਾਂ ਖਨੌਰੀ ਬਾਰਡਰ ਤੇ ਪਹੁੰਚੀਆਂ। ਜਿਵੇਂ ਆਪ ਜੀ ਨੂੰ ਪਤਾ ਹੀ ਹੈ ਕਿ 26 ਨਵੰਬਰ ਤੋਂ ਮਰਨ ਵਰਤ ਉੱਪਰ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਬੈਠੇ ਹੋਏ ਹਨ। ਮੰਨੀਆਂ ਹੋਈਆਂ ਮੰਗਾਂ ਨੂੰ ਮਨਾਉਣ ਵਾਸਤੇ ਸਰਕਾਰ ਨੂੰ ਉਹਨਾਂ ਨੇ ਆਪਣੇ ਵੱਲੋਂ ਆਪਣਾ ਜੀਵਨ ਦਾ ਬਲੀਦਾਨ ਦੇਣ ਦੀ ਜਿੱਥੇ ਢਿੱਲ ਨਹੀਂ ਕਰ ਰਹੇ। ਅੱਜ ਉਹਨਾਂ ਨੂੰ ਪੂਰੇ 18 ਤੋਂ 19 ਦਿਨ ਹੋ ਗਏ ਆ ਬਿਲਕੁਲ ਅੰਨ ਨੂੰ ਛੱਡਿਆ ਹੋਇਆ। ਸੋ ਸੰਗਤਾਂ ਇੱਥੇ ਵੱਧ ਤੋਂ ਵੱਧ ਬਾਰਡਰ ਦੇ ਉੱਪਰ ਪਹੁੰਚ ਕੇ ਉਹਨਾਂ ਦਾ ਸਹਿਯੋਗ ਕਰ ਰਹੀਆਂ ਤੇ ਸਰਕਾਰ ਨੂੰ ਇਹ ਗੱਲ ਮੰਨਣੀ ਚਾਹੀਦੀ ਕਿ ਛੇਤੀ ਤੋਂ ਛੇਤੀ ਅਸੀਂ ਜਿਹੜੀਆਂ ਮੰਨੀਆਂ ਮੰਗਾਂ ਉਹਨੂੰ ਲਾਗੂ ਕਰੀਏ ਤੇ ਜਿਹੜੇ ਲੋਕ ਠੰਡਾਂ ਗਰਮੀਆਂ ਦੇ ਵਿੱਚ ਇੱਥੇ ਬੈਠੇ ਆ, ਦੁੱਖ ਤਕਲੀਫ ਝੱਲ ਰਹੇ ਸੜਕਾਂ ਦੇ ਉੱਪਰ, ਉਹ ਆਪਣੇ ਘਰਾਂ ਦੇ ਵਿੱਚ ਜਾ ਕੇ ਖੁਸ਼ੀ-ਖੁਸ਼ੀ ਆਪਣੇ ਪਰਿਵਾਰਾਂ ਦੇ ਵਿੱਚ ਬੈਠਣ। ਸੰਗਤਾਂ ਜਿਹੜੀਆਂ ਵੱਧ ਚੜ੍ਹ ਕੇ ਇੱਥੇ ਪਹੁੰਚ ਰਹੀਆਂ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਕੋਟ ਬੁੱਢਾ ਜਥੇਬੰਦੀ ਦੀਆਂ। ਅੱਜ ਬਾਬਾ ਹਰਨਾਮ ਸਿੰਘ ਜੌਨ ਸਰਦਾਰ ਦੀਦਾਰ ਸਿੰਘ ਜੀ ਲੈ ਕੇ ਇੱਥੇ ਪਹੁੰਚੇ ਆ ਲਾਖਣਾ ਤੇ ਅਸੀਂ ਅਪੀਲ ਕਰਦੇ ਹਾਂ ਕਿ ਜੋ ਜਥੇਬੰਦੀਆਂ ਦੇ ਨਾਲ ਨਹੀਂ ਵੀ ਹੈਗੇ, ਉਹ ਵੀ ਵੱਧ ਤੋਂ ਵੱਧ ਆਪ ਮੁਹਾਰੇ ਲੋਕ ਇੱਥੇ ਖਨੌਰੀ ਬਾਰਡਰ ਉੱਪਰ ਪਹੁੰਚਣ, ਜੋ ਜਲਦੀ ਤੋਂ ਜਲਦੀ ਸਰਕਾਰ ਇਹ ਮੰਗਾਂ ਨੂੰ ਮੰਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।